ਇਹੀ ਆ।
ਹਾਂਜੀ
ਪਰ ਇਹਦੇ ਵਿੱਚ ਨਹੀਂ ਹੈਗੇ ਕਾਲੇ।
ਤੇ ਆਹ ਲਓ ਇਹ 'ਚ ਤਾਂ ਮੈਚਿੰਗ ਆ ਇਹ ਟੈਨ ਆ, ਹਾਂ, ਆਹ ਟੈਨ ਆ, ਇਹਦਾ ਮੈਚਿੰਗ ਆ, ਉਹ ਪਲੇਨ ਆ।
ਉਹ ਪੈਸੇ ਕੱਢ ਕੇ ਕੋਈ ਲੈ ਗਿਆ। ਹਾਂ, ਕਾਲੇ ਇੱਥੇ ਕੱਢ ਲਿਆ ਪੈਸੇ, ਕੱਢ ਕੇ ਕੱਢ ਕੇ ਪੈਸੇ ਕੱਢ ਕੇ ਲੈ ਗਿਆ, ਕੱਢ ਕੇ ਲੈ ਗਿਆ ਪੈਸੇ ਕੋਈ।
ਆ ਵੀ ਸਹੀ ਹੈ ਤੁਹਾਡੀ। ਮਾਰੇ ਡਾਰਕ ਹੀ ਆ ਡਾਰਕ ਐਡਜਸਟ ਹੀ ਦੇ।
ਹੱਥ ਨਾਲ ਪੈਸੇ ਕੱਢ ਕੇ ਲੈ ਗਿਆ ਕੋਈ। ਕੌਣ ਲੈ ਗਿਆ? ਉਹ ਇੱਥੇ ਨਿਆਣੇ ਵਿੱਚ ਨਿਆਣੇ ਵਾਲੀ ਉਹ ਲੈ ਗਈ ਕੱਢ ਕੇ। ਨਿਆਣੇ ਵਾਲੀ ਤਾਂ ਇੱਧਰ ਖੜੀ ਹੈ,
ਕੈਮਰੇ ਚੈੱਕ ਕਰ ਲਾ। ਉਹ ਇੱਥੇ ਹੀ ਆ।
ਨਹੀਂ ਜਿਹੜੇ
ਪਹਿਲਾਂ ਤਸੱਲੀ ਨਾਲ ਦੇਖ ਲਓ।
ਹੈਂ?
ਤਸੱਲੀ।
ਮੈਂ ਕੱਲ੍ਹ ਇੰਗਲੈਂਡ ਤੋਂ ਆਈ ਹਾਂ ਹੋਲੀਡੇ ਕਰਨ। ਤਾਂ ਅਸੀਂ ਅੱਜ ਗਏ ਸੀਗੇ ਸ਼ੌਪਿੰਗ ਕਰਨ, ਪੈਸੇ ਕਢਾਏ ਤਾਂ ਅਸੀਂ ਜੁੱਤੀਆਂ ਵਾਲੀ ਸ਼ੋਪ 'ਤੇ ਗਏ ਤਾਂ ਉਹ ਮੇਰੇ ਸਿਸਟਰ ਹੁਣੀ ਕਹਿਣ ਲੱਗੇ ਕਿ ਬਈ ਮੇਰੀ ਤਾਂ ਚੋਰੀ ਹੋ ਗਈ ਇੱਕਦਮ, ਹੈ ਨਾ। ਇੱਕ ਤਾਂ ਸਾਨੂੰ ਸੁਣ ਕੇ ਵੀ ਘਬਰਾਹਟ ਹੁੰਦੀ ਆ ਕਿ ਉੱਥੇ ਸਾਰੇ ਦਿਸਦੇ ਵੀ ਸਾਰੇ ਲੇਡੀਜ਼ ਸੀਗੀਆਂ। ਤਾਂ ਫਿਰ ਅਸੀਂ ਤਾਂ ਸਾਨੂੰ ਉਦੋਂ ਪਹਿਲਾਂ ਤਾਂ ਪਤਾ ਨਹੀਂ ਲੱਗਾ। ਤਾਂ ਫਿਰ ਹੁਣ ਮੈਂ ਇਹੀ ਕਹਿਣਾ ਚਾਹੁੰਦੀ ਕਿ ਬਈ ਤੁਸੀਂ ਆਪਣੇ ਦੇਸ਼ 'ਚ ਆਉਂਦੇ ਆ, ਅਸੀਂ ਆਪਣੇ ਹਾਰਡ ਵਰਕਿੰਗ ਕਮਾਈ ਕਰਕੇ ਲੈ ਕੇ ਆਉਂਦੇ ਹਾਂ, ਅਸੀਂ ਹੋਲੀਡੇ ਕਰਨ ਆਏ ਹਾਂ, ਆਪਣੀ ਫੈਮਿਲੀ ਨੂੰ ਮਿਲਣ ਆਏ ਹਾਂ, ਕਿ ਵੀ ਇਹ ਕਿੱਦਾਂ ਦਾ ਕੰਟਰੀ ਹੋ ਗਿਆ ਕਿ ਵੀ ਜਿਹੜੇ ਲੇਡੀਜ਼ ਵੀ ਉੱਠ ਉੱਠ ਕੇ, ਹੈ ਨਾ, ਉਹ ਵੀ ਸਿਆਣੇ ਇੱਦਾਂ ਵੀ ਨਹੀਂ ਨਿਆਣੀਆਂ ਲੱਗਦੀਆਂ ਆ, ਕਿ ਵੀ ਤੁਹਾਡੀ ਉਹ ਪੈਸੇ ਕੱਢ ਕੱਢ ਕੇ ਲੈ ਕੇ ਜਾਣ, ਹੈ ਨਾ। ਫਿਰ ਅਗਾਂਹ ਨੂੰ ਆਪਣੇ ਬੱਚਿਆਂ ਨੂੰ ਕੀ ਸਿਖਾਓਗੇ? ਸਾਡੇ ਬੱਚੇ ਕਿੱਦਾਂ ਇੱਥੇ ਇੰਗਲੈਂਡ ਇੰਗਲੈਂਡ ਤੋਂ ਇੱਥੇ ਆਉਗੇ ਆਪਣੇ ਦੇਸ਼ ਦੇਖਣ ਨੂੰ, ਬਈ ਕੀ ਸਿੱਖੂਗੇ ਇੱਦਾਂ? ਜੇ ਅਸੀਂ ਆ ਜਾ ਕੇ ਉਹਨਾਂ ਨੂੰ ਦੱਸਦੇ ਵੀ ਇੱਦਾਂ ਹੋ ਗਿਆ, ਤਾਂ ਫਿਰ ਅਸੀਂ ਸਾਨੂੰ ਕਾਫੀ ਸ਼ੌਕ ਲੱਗੀ ਕਿ ਬਈ ਕਿ ਬਈ ਇੱਦਾਂ ਵੀ ਹੋ ਸਕਦਾ, ਹੈ ਨਾ, ਕਿ ਵਾਧੂ ਦੀ ਪਰੇਸ਼ਾਨੀ ਆ ਕਿ ਬਈ ਤੁਹਾਡੇ ਵੀ ਇੱਦਾਂ ਵੀ ਨਹੀਂ ਹੈਗਾ ਕਿ ਬਈ ਥੋੜ੍ਹੇ ਜਿਹੇ ਪੈਸੇ ਆ ਕੱਢ ਕੇ ਲੈ ਗਏ, ਕਿੰਨੇ ਪੈਸੇ ਕੱਢ ਕੇ ਲੈ ਗਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਕਹਿੰਦੀ ਤੁਸੀਂ ਉਹਨਾਂ ਨੂੰ ਫੜੋ ਤਾਂ ਉਹਨਾਂ ਨੂੰ ਪਹਿਲੀ ਗੱਲ ਪੁੱਛੋ ਵੀ ਤੁਹਾਡੇ ਬੱਚੇ ਇੱਦਾਂ ਕਰਨ, ਤੁਸੀਂ ਉਹਨਾਂ ਨੂੰ ਕੀ ਸਿਖਾਓਗੇ, ਹੈ ਨਾ? ਵੀ ਤੁਸੀਂ ਜਿਹੜੀਆਂ ਲੇਡੀਜ਼ ਹੋ ਕੇ ਤੁਸੀਂ ਬਈ ਇੱਦਾਂ ਨਹੀਂ ਵੀ ਤੁਹਾਨੂੰ ਕੋਈ ਪਰੇਸ਼ਾਨੀ, ਕੋਈ ਸ਼ਰਾਬ ਦੀ, ਕੋਈ ਵੀ, ਹੈ ਨਾ, ਵੀ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਅਗਾਂਹ ਨੂੰ ਕੀ ਸਿਖਾਓਗੇ, ਹੈ ਨਾ?
ਉਹਨਾਂ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਦਾ ਨੁਕਸਾਨ ਨਾ ਕਰਨ ਅੱਗੇ ਤੋਂ।
ਹੈ ਨਾ, ਪਰ ਉਹਨਾਂ ਨਾਲੇ ਹਾਂਜੀ ਹੈ ਨਾ, ਹੁਣ ਜੇ ਕਿਸੇ ਗਰੀਬ ਦੇ ਪੈਸੇ ਕੱਢ ਲੈਣ, ਉਹਨਾਂ ਨੂੰ ਕਿੰਨਾ ਔਖਾ ਲੱਗਦਾ। ਇਹਨਾਂ ਨੂੰ ਕੋਈ ਸਜ਼ਾ ਮਿਲਣੀ ਚਾਹੀਦੀ ਕਰਕੇ ਇਹ ਪਹਿਲੀ ਵਾਰੀ ਨਹੀਂ ਕਿਸੇ ਨਾਲ ਕੀਤਾ ਹੋਣਾ, ਬਹੁਤ ਆਰੀ ਕਿਸੇ ਨਾਲ ਕੀਤਾ ਹੋਣਾ ਜਿਹੜਾ ਉਹ ਇੰਨੇ ਐਕਸਪੀਰੀਅੰਸ ਹੋ ਗਏ, ਹੈ ਨਾ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਉਹਨਾਂ ਨੂੰ ਰੱਖਣਾ ਚਾਹੀਦਾ ਜੇਲ੍ਹ ਦੇ ਵਿੱਚ, ਨਾਲੇ ਉਹਨੂੰ ਪਤਾ ਲੱਗੇ ਕਿ ਵੀ ਕਿਸੇ ਦੇ, ਹੈ ਨਾ, ਤੁਸੀਂ ਸਾਡਾ ਸਾਰਾ ਦਿਨ ਖਰਾਬ ਕੀਤਾ, ਸਾਡੀ ਸਾਨੂੰ ਕਿੰਨੀ ਪਰੇਸ਼ਾਨੀ ਆ, ਹੈ ਨਾ। ਇੱਦਾਂ ਨਾਈਸ ਨਹੀਂ ਹੈਗਾ, ਹੈ ਨਾ।
ਸਾਡਾ ਜ਼ਰੂਰੀ ਸ਼ੋਪਿੰਗ ਗੈਸਟ ਹੋਣੀ ਸੀ ਸਾਡੇ।
ਮੈਂ ਕਹਿੰਦੀ ਹਾਂ ਪੁਲਿਸ ਉਹਨਾਂ ਨੂੰ ਫੜੇ ਤਾਂ ਨਾਲੇ ਉਹਨਾਂ ਨੂੰ ਦੱਸੇ ਵੀ ਆਹ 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 ਕੋਈ ਚੰਗੀ ਚੀਜ਼ ਤਾਂ ਹੈ ਨਹੀਂ ਗੀ ਕਰ ਲਈ, ਹੈ ਨਾ।
ਸਾਡੇ ਪਾਸ ਲੇਡੀਜ਼ ਆਈ ਸੀ ਜਸਵਿੰਦਰ ਕੌਰ, ਪਤਨੀ ਕੁਲਦੀਪ ਸਿੰਘ, ਵਾਸੀ ਭਾਗ ਸਿੰਘਪੁਰਾ, ਥਾਣਾ ਫਿਲੌਰ, ਜਿਸਨੇ ਇੱਕ ਸਾਨੂੰ ਲਿਖਤੀ ਦਰਖਾਸਤ ਦਿੱਤੀ ਆ ਵੀ ਮੈਂ ਮਾਰਕੀਟ ਦੇ ਵਿੱਚ ਇੱਕ ਸ਼ੌਪਿੰਗ ਕਰਨ ਆਈ ਸੀਗੀ ਸ਼ੌਪਿੰਗ ਕਰਨ ਆਈ ਸੀਗੀ ਆਪਣੇ ਨਾਲ ਰਿਸ਼ਤੇਦਾਰਾਂ ਦੇ ਨਾਲ, ਤੇ ਮੇਰੇ ਨਾਲ ਇੱਕ ਅ, ਪਰਸ ਵਿੱਚੋਂ ਮੇਰੇ ਪੈਸੇ ਚੋਰੀ ਹੋ ਗਏ ਆ, ਸਿਕਸਟੀ ਥ੍ਰੀ ਥਾਊਸੈਂਡ, ਤਰੇਹਠ ਹਜ਼ਾਰ ਰੁਪਇਆ, ਜਿਸ ਸੰਬੰਧੀ ਅਸੀਂ ਕੰਪਲੇਂਟ ਲੈ ਕੇ ਤਫਤੀਸ਼ ਸ਼ੁਰੂ ਕੀਤੀ ਆ। ਜੋ ਅਸੀਂ ਕੈਮਰੇ ਫੁਟੇਜ ਦੇਖੀ ਆ, ਦੋ ਸ਼ੱਕੀ ਔਰਤਾਂ ਦੇ ਸਾਨੂੰ ਸ਼ੱਕ ਪਿਆ ਪਿਆ ਆ, ਉਹਨਾਂ ਦੀ ਅਸੀਂ ਭਾਲ ਜਾਰੀ ਕੀਤੀ ਆ। ਬਾਕੀ ਹੋਰ ਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਅੱਗੇ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।